ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਪਸ਼ੂ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਅੱਠ, ਅੱਠਾਂ ਚੋਂ ਇੱਕ ਹੈਗੀ ਆ ਪਹਿਲਣ ਤਾਜੀ ਸੂਈ ਕੱਟੀ, ਕੱਲ ਦੀ ਇਹ ਸੂਈ ਹੋਈ ਆ, ਬੌਲੇ ਚੋਂ ਹੈਗੀ ਆ ਬਿਲਕੁਲ ਸਾਫ਼, ਤੇ ਇੱਕ ਹੈਗੀ ਆ ਤੋਕੜ ਗੱਬਣ ਗਾਈ, ਤੇ ਦੋ ਹੈਗੀਆਂ ਨੇ ਐਚ ਐਫ ਬੱਛੀਆਂ, ਤੇ ਤਿੰਨ ਹੈਗੀਆਂ ਨੇ ਕੱਟੀਆਂ ਅਠਾਰਾਂ ਵੀਹ ਕਿਲੋ ਵਾਲੀਆਂ ਮੱਝਾਂ ਦੀਆਂ ਨੇ ਬਾਈ ਕਹਿੰਦਾ, ਤੇ ਇੱਕ ਹੈਗਾ ਨੀਲੀ ਰਾਵੀ ਦਾ ਕੱਟਾ, ਉਹ ਹੈਗਾ ਰੋਡਿਆਂ ਵਾਲੀ ਲੈਣ ਦਾ। ਤੇ ਬਾਕੀ ਇੱਕ ਗੱਲ ਸ਼ੁਰੂ 'ਚ ਹੀ ਦੱਸਦਾ ਨਾ ਵੀ ਸਮਾਂ ਜਿਹੜਾ ਸਮਾਂ ਹੈਗਾ ਦਸ ਕੁ ਵਜੇ ਦਾ ਸਵੇਰ ਦਾ। ਝੋਟੀ ਦੀ ਚਵਾਈ ਵੀ ਸਵੇਰ ਵਾਲੀ ਹੋਈ ਹੋਈ ਆ, ਤੇ ਜਿਹੜੀ ਬੈੜ ਆ ਨਾਲ ਤੋਕੜ ਗੱਭਣਾ ਉਹਦੀ ਚਵਾਈ ਵੀ ਸਵੇਰ ਵਾਲੀ ਬਾਈ ਕਹਿੰਦਾ ਕੀਤੀ ਹੋਈ ਆ, ਥੱਲਿਓਂ ਬਿਲਕੁਲ ਸਾਫ਼ ਕੀਤੀਆਂ ਹੋਈਆਂ ਨੇ। ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਦੁੱਧ ਬਾਈ ਜਿੰਨਾ ਦੱਸੂਗਾ ਉਹ ਡੰਗ ਦੋ ਡੰਗ ਤੁਸੀਂ ਬਾਈ ਕੋਲ ਤਸੱਲੀ ਕਰਕੇ ਲੈ ਜਿਓ। ਤੇ ਬਾਕੀ ਆਜੋ ਬਾਈ ਨਾਲ ਕਰਾਉਣੇ ਗੱਲਬਾਤ, ਕੱਲਾ ਕੱਲਾ ਪਸ਼ੂ ਤੋਰ ਕੇ ਦਿਖਾਵਾਂਗੇ, ਤੇ ਰੇਟ ਆ ਜਿਹੜਾ ਰੇਟ ਸਾਰਿਆਂ ਦਾ ਆਪਾਂ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ। ਹੋਰ ਬਾਈ ਜੀ ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਜੀ, ਵਧੀਆ ਜੀ।
ਨਾਮ ਦੱਸ ਦਿਓ ਜੀ।
ਨਾਮ ਅੰਗਰੇਜ਼ ਸਿੰਘ ਹੈ ਜੀ, ਉਹੀ ਗੇਜੀ ਕਹਿੰਦਾ ਜੀ।
ਅੰਗਰੇਜ਼ ਸਿੰਘ ਗੇਜੀ,
ਹਾਂ- ਹਾਂਜੀ, ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ ਜੀ,
ਤਹਿਸੀਲ ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਹਨਾ।
ਤਹਿਸੀਲ ਤਪਾ ਜੀ। ਹਾਂਜੀ ਹਾਂਜੀ ਹਾਂਜੀ, ਵਪਾਰ ਦਾ ਜੀ, ਵਪਾਰ ਦਾ।
ਕੰਮ ਆਪਣਾ ਗੇਜੀ ਵਪਾਰ ਦਾ ਹੀ ਹੈ ਨਾ। ਆ ਕੰਮ ਬਾਈ ਦਾ ਹੈਗਾ ਵਪਾਰ ਦਾ। ਤੇ ਜਿਵੇਂ ਆਪਾਂ ਕੱਟੀਆਂ ਦਾ ਰਿਕਾਰਡ ਦੱਸਿਆ ਅਠਾਰਾਂ ਵੀਹ ਕਿਲੋ, ਇਹਨਾਂ ਦੀਆਂ ਮਾਵਾਂ ਵੀ ਦਿਖਾ ਦਾਂਗੇ ਆਪਾਂ, ਕਰਾ ਦਾਂਗੇ ਤਸੱਲੀ।
ਦਿਖਾ ਦਾਂਗੇ, ਤਨੌਲੇ ਖੜੀ ਦਿਖਾ ਦਾਂਗੇ। ਹਾਂਜੀ, ਦਿਖਾਵਾਂਗੇ।
ਉਹ ਬਾਈ ਕਹਿੰਦਾ ਆਪਾਂ ਕਰਾ ਦਾਂਗੇ ਤਸੱਲੀ। ਆ ਝੋਟੀ ਤੋਂ ਕਰ ਲਈਏ ਸ਼ੁਰੂ।
ਹਾਂਜੀ, ਕਰ ਲਓ ਜੀ।
ਆ ਇਹ ਤੇ ਮਾਰ ਦੇ ਗੈਰੀ ਕੈਮਰਾ ਓਏ, ਇੱਕ ਵਾਰੀ ਸਿੰਗ ਸੁੰਗ ਦਿਖਾ ਦੇ, ਬਾਡੀ ਬੂਡੀ ਦਿਖਾ ਦੇ। ਸੂਆ ਕਿਹੜਾ ਗੇਜੀ ਇਹਦਾ?
ਭਲੂਣ ਕੱਟੀ ਆਈ, ਦੰਦਾਂ 'ਚ ਆ।
ਅੱਛਾ ਦੰਦਾਂ 'ਚ ਹੀ ਆ, ਚੈੱਕ ਤਾਂ ਨਹੀਂ ਕਰੇ ਕਿੰਨੇ ਦੰਦ
ਹਾਂ, ਨਾ ਚੈੱਕ ਨਹੀਂ ਕਰੇ ਮੈਂ, ਸ਼ਾਇਦ ਦੰਦ ਦੋ ਹੀ ਹੋਣਗੇ।
ਆ? ਦੋ ਜਾਂ ਚਾਰ ਹੋ ਸਕਦੀ ਆ ਨਾ।
ਨਾ, ਦੋ ਹੋ ਸਕਦੇ ਆ, ਮੈਂ ਚੈੱਕ ਨਹੀਂ, ਚੈੱਕ ਕਰਾ ਦਾਂ, ਕੋਈ ਚੱਕਰ ਨਹੀਂ।
ਆ ਦੰਦਾਂ 'ਚ ਬਾਈ ਕਹਿੰਦਾ ਦੋ ਦੰਦ ਹੋਊਗੀ। ਆ ਕੱਦ ਵਿੱਡ ਹੈਗਾ ਚੰਗਾ ਕੱਟੀ ਦਾ, ਤੇ ਕੱਲ ਦੀ ਸੂਈ ਆ, ਨਾਲ ਇਹਦੇ ਬੱਚਾ ਕੀ ਆ ਬਾਈ?
ਮਰ ਕੱਟਾ ਜੀ, ਪੂਨੀ ਕਰਨੀ ਬਹੁਤਾ, ਕੋਈ ਐ ਨਹੀਂ ਹੈਗਾ ਡੰਗਰ ਕੇ ਮਰਜ਼ੀ ਕੋਈ ਚੱਕ ਲੈ।
ਠੀਕ ਆ ਗੱਲ।
ਪੂਨੀ ਕਰਨੀ ਬਹੁਤਾ, ਕਿ ਮਰਜ਼ੀ ਬੈਠਾ ਕੋਈ ਚੱਕਰ ਨਹੀਂ ਲੈ।
ਆ ਹੈਗੀ ਠੰਡੀ ਸੀਲ ਆ, ਔਲ ਊਲ ਤਾਂ ਨਹੀਂ ਕਰਦੀ ਜਮੀ।
ਹਾਂ ਵੀ ਐ ਜੀ ਗੱਲ ਨਹੀਂ ਲੈ ਨਾ, ਜਮੀ ਨਹੀਂ ਯਾਰ, ਆਪਣਾ ਪੀੜੀ ਡਾ ਕੇ ਚੋਲੇ ਆ, ਦੋਨੇ ਪਾਸੇ ਬਹਿ ਕੇ ਚੋਲੀ, ਇਹੋ ਜਿਹੀ ਗੱਲ ਨਹੀਂ ਗੀ।
ਠੀਕ ਆ ਗੱਲ।
ਹਾਂ, ਚਵਾਈ ਦੀ ਪੂਰੀ ਚੰਗੀ ਆ।
ਚਵਾਈ ਦੀ ਕਿਵੇਂ ਆ?
ਹਾਂ, ਖਾਲੀ ਕਰਤੀ ਬੋਲੋ ਜੀ।
ਚਵਾਈ ਦੀ ਚੰਗੀ ਆ। ਤੋਰ ਆ ਇੱਕ ਵਾਰੀ ਤੋੜ ਦੋ ਖੋਲ ਕੇ।
ਲਓ ਜੀ,
ਬੌਲਾ ਕਿੰਨਾ ਕੁ ਹੋਊਗਾ ਆਈਡੀਆ?
ਬੌਲਾ ਬਈ ਹੋਊਗਾ ਛੇ ਸੱਤ ਕਿਲੋ।
ਛੇ ਸੱਤ ਕਿਲੋ ਹੋਊਗਾ।
ਹਾਂ, ਇਹ ਤਾਂ
ਆ ਬੌਲਾ ਬਾਈ ਕਹਿੰਦਾ ਛੇ ਸੱਤ ਕਿਲੋ ਹੋਊਗਾ, ਕੋਈ ਵੱਡੇ ਵਪਾਰੀਆਂ ਵਾਲੀ ਗੱਲ ਨਹੀਂ ਕਰੀ ਬਾਈ ਨੇ ਵੀ ਅੱਠ ਦਸ ਕਿਲੋ ਹੋਊਗਾ ਇਹਦੇ ਥੱਲੇ। ਬੌਲਾ ਹੈਗਾ ਛੇ ਤੋਂ ਸੱਤ ਕਿਲੋ। ਤੇ ਸਵੇਰ ਦੀ ਜਿਹੜੀ ਚਵਾਈ ਆ, ਚਵਾਈ ਹੋਈ ਹੋਈ ਆ, ਸਮਾਂ ਹੈਗਾ ਦਸ ਕੁ ਵਜੇ ਦਾ। ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ, ਕਿਉਂਕਿ ਪਹਿਲਣ ਝੋਟੀ ਆ ਜਿਹੜੀ ਸੱਜਣੋਂ ਉਹ ਜਾ ਕੇ ਪੈਂਤੀ ਚਾਲੀ ਦਿਨਾਂ 'ਚ ਬਣਦੀ ਆ। ਆਰਡਰ ਵੀ ਉਹ ਵਧਾਉਂਦੀ ਰਹਿੰਦੀ ਆ ਪੈਂਤੀ ਚਾਲੀ ਦਿਨ ਤੱਕ। ਇੱਥੋਂ ਦਿਖਾ ਦੇ ਕਰੀ ਓਏ, ਫੇਸ ਕੁਆਲਿਟੀ ਦਿਖਾ ਦੇ, ਸਿੰਗ ਸੁੰਗ ਤੇ ਕੱਦ ਆ ਜਿਹੜਾ ਕੱਦ ਆ ਗਿਆ ਝੋਟੀ ਦਾ ਫੁੱਲ ਵੱਡਾ, ਪੂਰੇ ਫੁੱਲ ਵੱਡੇ ਕੱਦ ਚ ਆ ਗਈ।
ਬਸ ਬਸ ਬਸ
ਦੰਦਾਂ 'ਚ ਦੋ ਦੰਦ ਆ, ਤੇ ਸੂਆ ਹੈਗੀ ਆ ਪਹਿਲਾ, ਤੇ ਸ਼ਕੀਨ ਹੈਗੀ ਆ ਫੁੱਲ ਹਰੇਕ ਪੱਖ ਤੋਂ, ਤੇ ਆ ਗਈ ਬਿਲਕੁਲ ਜੈਡ ਬਲੈਕ, ਪੂਛ ਤੋਂ ਵੀ ਲਾ ਕੇ ਪੂੰਜੜ ਤੋਂ ਵੀ ਲਾ ਕੇ ਜੈਡ ਬਲੈਕ ਆ ਗਈ। ਤੇ ਇੱਥੇ ਤੋਂ ਗਹਿਰੀ ਆਰਡਰ ਦਿਖਾ ਦੀ ਜਦੋਂ ਐ ਨੂੰ ਜਾਊਗੀ, ਕਿਉਂਕਿ ਇਸ ਟਾਈਮ ਖਾਲੀ ਆ, ਥੋੜਾ ਜਿਹਾ ਡਰਦੀ ਆ ਨਾ।
ਦਿਖਾ ਦੇ। ਉੱਪਰ ਆਇਆ ਕਰ ਜਿਹੜਾ ਉਹ ਤਾਂ ਕੀ ਲੈ, ਕਹਿੰਦੀ ਕੁਛ ਨਹੀਂ।
ਇਸ ਟਾਈਮ ਹੈਗੀ ਆ ਖਾਲੀ, ਤੇ ਆਰਡਰ ਬਣਾਊਗੀ ਚੰਗਾ, ਤੇ ਥਣ ਵੀ ਇਹਨੂੰ ਲੱਗਿਆ ਪੂਰਾ ਜਮਾ ਐਨ ਟੌਪ ਕੁਆਲਿਟੀ ਦਾ।
ਲੈ ਲੈ ਲੈ
ਚਵਾਈ ਗਈ ਕਿਵੇਂ ਇਹਦੀ?
ਚਵਾਈ ਚੰਗੀ ਹੈ ਜੀ, ਪੂਰੀ ਵਧੀਆ ਚਵਾਈ ਹੈ ਜੀ।
ਮੋਟੀ ਆ ਪੂਰੀ। ਤੇ ਨਾਲ ਇਹਦੇ ਆ ਗਿਆ ਬੱਚਾ ਮੇਲ ਕਾਫ ਹਨਾ।
ਹਾਂਜੀ।
ਆ ਬੱਚਾ ਵੀ ਦਿਖਾ ਦੇ, ਤਾਜ਼ਾ ਹੀ ਆ ਬਿਲਕੁਲ, ਕੱਲ ਦੀ ਇਹ ਸੂਈ ਹੋਈ ਆ। ਤੇ ਦੰਦਾਂ 'ਚ ਵੀ ਮੇਰਾ ਖਿਆਲ ਆ ਵੀ ਦੋ ਡੇਢ ਗੇੜੀ ਆ।
ਹਾਂ
ਆ ਦੋ ਦੋ ਦੰਦ ਹੀ ਆ ਨਾ, ਆ ਦੋ ਦੇ ਗੇੜ ਆ।
ਹਾਂ, ਦੋ ਦੰਦ ਦੀ।
ਕੱਦ ਵੱਡਾ ਹੈਗਾ ਫੁੱਲ ਵੱਡਾ, ਇੱਥੋਂ ਸਾਰੀ ਦਿਖਾ ਦੀ ਗਰੀ। ਕੱਦ ਆ ਗਿਆ ਫੁੱਲ ਵੱਡਾ। ਇਹਦੇ ਕੱਦ ਦਾ ਮੈਂ ਆਈਡੀਆ ਵੀ ਕਰਾ ਦੇਣਾ ਤੁਹਾਨੂੰ ਨਾਲ ਖੜ ਕੇ, ਕਿਉਂਕਿ ਨਹੀਂ ਕਈ ਵਾਰੀ ਸੱਜਣ ਕਹਿੰਦੇ ਨੇ ਵੀ ਵੀਡੀਓ ਦੇ ਵਿੱਚ ਪਤਾ ਨਹੀਂ ਵੱਡਾ ਲੱਗਣ ਲਾ ਜਾਂਦੇ ਨੇ ਜਾਨਵਰ। ਇੱਥੇ ਤੋਂ ਇਹਦੇ ਕੱਦ ਦਾ ਆਈਡੀਆ ਲਾ ਲਿਓ ਮੇਰੇ ਕੱਦ ਦੇ ਹਿਸਾਬ ਨਾਲ। ਕੱਦ ਆ ਗਿਆ ਫੁੱਲ ਵੱਡਾ। ਪੀਕ ਲੈਵਲ ਤੇ ਕਿੰਨੇ ਕੁ ਦੁੱਧ ਤੇ ਜਾ ਸਕਦੇ ਹੈਗੇ ਜੀ?
ਦੁੱਧ ਵਿੱਚ ਗਿਆਰਾਂ ਕਿਲੋ ਦੇ ਦਿਓ ਜੀ।
ਗਿਆਰਾਂ ਬਾਰਾਂ ਕਿਲੋ ਤੇ ਜਾ ਸਕਦੀ ਆ ਹਨਾ।
ਹਾਂ ਹਾਂ,
ਆ ਗਿਆਰਾਂ। ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਤਿਰਾਸੀ ਹਜ਼ਾਰ ਦੀ ਦੇਵਾਂਗੇ ਜੀ, ਮਾਨਤਾਨ ਕਰ ਦਾਂਗੇ।
ਤਿਰਾਸੀ ਚੋਂ ਮਾਨਤਾਨ ਕਰ ਦਾਂਗੇ ਆਏ ਗਏ ਸੱਜਣ ਦਾ।
ਹਾਂਜੀ, ਮਾਨਤਾਨ ਕਰ। ਹਾਂਜੀ ਹਾਂਜੀ।
ਆ ਤਿਰਾਸੀ ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਤੇ ਹੁਣ ਮਾਰਦੇ ਆ ਵੱਛੀ ਤੇ ਕੈਮਰਾ, ਇਹ ਵੀ ਤੋਰ ਦੋ ਜੀ ਖੋਲ ਕੇ। ਇਹਦਾ ਸੂਆ ਕਿਹੜਾ ਹੋਊਗਾ ਬਾਈ?
ਇਹ ਦੂਜਾ ਸੂਆ ਸੂਈ ਹੈ ਜੀ,
ਸੂਆ ਦੂਜਾ।
ਤੀਜੇ ਸੂਈ ਜੀ, ਗੱਭਣ ਹੈ, ਸਾਢੇ ਪੰਜ ਮਹੀਨੇ ਜੀ।
ਗੱਬਣ ਕਿੰਨੇ ਟਾਈਮ ਦੀ ਆ?
ਬਾਈ।
ਪੂਰੇ ਸਾਢੇ ਪੰਜਾਂ ਦੀ।
ਹਾਂਜੀ ਹਾਂ, ਚੈੱਕ ਕਰਾ ਕੇ ਲਿਆਂਦੀ।
ਚੈੱਕ ਪਾਸ ਆ? ਆ ਸਾਢੇ ਪੰਜ ਦੀ ਚੈੱਕ ਪਾਸ ਆ।
ਬਾਈ
ਆਈ ਬਾਈ ਕੋਲੇ ਥੋੜੀ ਜਿਹੀ ਖੁੱਲੀ ਆ ਫਾਰਮ ਚ, ਉਹਦੇ ਕਰਕੇ ਥੋੜਾ ਜਿਹਾ ਭੱਜ ਨੱਠ ਕਰਦੀ ਆ।
ਬਾਈ ਬਾਈ ਬਾਈ
ਤੇ ਥੱਲਿਓਂ ਜੇ ਮੈਂ ਗੱਲਬਾਤ ਕਰ ਲਾਂ, ਥੱਲਿਓਂ ਇਹ ਵੀ ਸਾਫ਼ ਆ ਬਿਲਕੁਲ। ਆ ਲੈ ਚੱਲ, ਥੋੜਾ ਦੂਰ ਹੋ ਕੇ ਦਿਖਾ ਦੀ, ਥੋੜਾ ਡਰਦੀ ਆ।
ਬਾਈ ਬਾਈ।
ਆ ਲੈ ਚੱਲ, ਲੈ ਚੱਲ, ਕੋਈ ਨੀ। ਆ ਲੰਬਾਈ ਲੰਬੂਈ ਫੁੱਲ ਆ ਇਹਦੀ, ਕੱਦ ਬੈੱਡ ਫੁੱਲ ਵੱਡਾ ਆ ਗਿਆ। ਤੇ ਚਵਾਈ ਆ ਜਿਹੜੀ ਇਹਦੀ ਵੀ ਕੀਤੀ ਹੋਈ ਆ ਸਵੇਰ ਦੀ, ਕਿਉਂਕਿ ਇਹਦੀ ਚਵਾਈ ਕਰੀ ਨੂੰ ਤਿੰਨ ਤੋਂ ਚਾਰ ਘੰਟੇ ਹੋਏ ਨੇ ਇਸ ਟਾਈਮ। ਉਹ ਹਿਸਾਬ ਨਾਲ ਇਹਦੇ ਆਰਡਰ ਦੀ ਜੱਜਮੈਂਟ ਕਰ ਲਿਓ। ਦੁੱਧ ਕੇ ਜੀ ਕਿੰਨਾ ਹੁਣ ਇਹਦੇ ਥੱਲੇ ਬਾਈ?
ਅੱਠ ਕਿਲੋ ਦੁੱਧ ਹੈ ਜੀ।
ਅੱਠ ਕਿਲੋ ਡੰਗ ਤੋਂ ਡੰਗ ਹੈਗਾ ਚਬਾਉਣ ਵਾਲਾ।
ਜਦ ਦੋਨੇ ਡੱਗ ਬਹਿ ਕੇ ਪੀੜੀ ਡੱਗ ਚੋ ਜੀ, ਇਹੋ ਜਿਹੀ ਗੱਲ ਨਹੀਂ ਕਿ ਕੂਨੀ ਵੀ ਤੇਰੇ ਅਗਲਾ ਕੱਢੀ ਬਾਹਰੇ ਕਰਕੇ ਉੱਪਰ ਆਇਆ ਕਰਦੇ, ਹੋਰ ਕੋਈ ਚੱਕਰ ਨਹੀਂ, ਮਰਜ਼ੀ ਬਿਠਾ ਲੈ, ਕੋਈ ਚੱਕਰ ਦੀ ਗੱਲ।
ਠੀਕ ਹੈ ਗੱਲ। ਚਬਾਈ ਦੀ ਕਿਵੇਂ ਬਾਈ?
ਚਵਾਈ ਬਹੁਤ ਚੰਗੀ ਜੀ।
ਚਬਾਈ ਦੀ ਠੰਡੀ ਆ ਜਮਾ।
ਹਾਂ, ਠੰਡੀ ਛੀਲ ਚੋਣ ਦੀ ਮੋਟੀ ਚਵਾਈ ਆ।
ਅੱਠ ਕਿਲੋ ਦੁੱਧ ਆ ਇਹ ਥੱਲੇ ਇਸ ਟਾਈਮ।
ਹਾਂ,
ਇੱਥੋਂ ਆਰਡਰ ਦਿਖਾ ਦੀ। ਦੁੱਧ ਹੈਗਾ ਅੱਠ ਕਿਲੋ ਤੇ ਗੱਬਣ ਹੈਗੀ ਸਾਢੇ ਪੰਜਾਂ ਦੀ।
ਸਾਢੇ ਪੰਜ ਮਹੀਨੇ ਦੀ।
ਆ ਕੱਦ ਹੈਗਾ ਫੁੱਲ ਵੱਡਾ, ਨਿੱਕਾ ਨਿੱਕਾ ਸਿੰਗ ਹੈ ਇਹਦਾ, ਉਹ ਜ਼ਰੂਰ ਕਰਾ ਦੀ ਚੈੱਕ, ਕਿਉਂਕਿ ਇਹ ਕਢਵਾਇਆ ਨਹੀਂ ਕਿਸੇ ਨੇ। ਐਚ ਐਫ ਚ ਇਸ ਤਰੀਕੇ ਦਾ ਹੈ ਨਾ, ਕੋਈ ਤਿੱਖਾ ਨਹੀਂ ਹੈਗਾ ਜਾਂ ਜਿਵੇਂ ਕਹਿ ਲਈਏ ਕੋਈ ਖੜਮਾ ਨਹੀਂ ਹੈਗਾ, ਛੋਟੇ ਸਾਈਜ਼ ਦਾ ਹੀ ਆ ਬਿਲਕੁਲ।
ਹਾਂਜੀ,
ਆ ਦੁੱਧ ਅੱਠ ਕਿਲੋ ਸਾਢੇ ਪੰਜਾਂ ਦੀ ਗੱਬਣ ਆ। ਪੈਸੇ ਕਿੰਨੇ ਲੈ ਲਾਂਗੇ ਇਹਦੇ ਅੱਜ?
ਪੈਂਤੀ ਹਜ਼ਾਰ ਦੀ ਦੇ ਦਾਂਗੇ, ਪੈਂਤੀ ਹਜ਼ਾਰ ਦੀ ਦੇ ਦਾਂਗੇ, ਮਾਨਤਾਨ ਕਰ ਦਾਂਗੇ।
ਹੈ ਪੈਂਤੀ ਚੋਂ ਕਰ ਦਾਂਗੇ ਮਾਨਤਾਨ।
ਹਾਂਜੀ,
ਆ ਕੱਦ ਵਿੱਡ ਫੁੱਲ ਵੱਡਾ, ਕੁਆਲਿਟੀ ਚੰਗੀ ਆ। ਤੇ ਹੁਣ ਲੈ ਆ ਗਿਆ ਇਧਰਲੇ ਬੰਨੇ ਬੱਚੀਆਂ ਤੇ ਮਾਰਦੇ ਕੈਮਰਾ ਲੈ ਆ ਇੱਧਰ। ਆ ਆ ਬੱਚੀ ਦਿਖਾ ਦੇ ਪਹਿਲਾਂ ਤਾਂ, ਹੈ ਖੋਲ ਕੇ ਭੱਜੂਗੀ, ਇੱਥੇ ਹੀ ਦਿਖਾ ਦੇ ਇਹਨੂੰ।
ਲੈ ਦਿਖਾ ਨਾ ਖੋਲ ਕੇ, ਖੋਲ ਦਿੰਦੇ, ਕੋਈ ਚੱਕਰ ਨਹੀਂ। ਕੋਈ ਨਾ ਖੁੱਲੀ ਹੈ ਕੋਈ ਦਿਖਾ ਨਾ ਖੋਲ, ਕੋਈ ਚੱਕਰ ਨਹੀਂ, ਦਿਖਾ ਨਾ ਕੋਈ ਨਹੀਂ, ਦੇਖ ਲੂ ਨਾ, ਕੋਈ ਗੱਲ ਕੋਈ ਚੱਕਰ।
ਹੈ ਛਾਲਾਂ ਛੂਲਾਂ ਜ਼ਿਆਦੇ ਮਾਰਦੀ ਆ, ਬੋਚ ਕੇ ਬੋਚ ਕੇ ਬੋਚ ਕੇ। ਆ ਹੁਣ ਥੋੜਾ ਜਿਹਾ ਜਿਵੇਂ ਦੱਸਿਆ ਵੀ ਬਾਈ ਖੁੱਲੇ ਲੈ ਕੇ ਆਇਆ ਪਸ਼ੂ, ਉਹਦੇ ਕਰਕੇ ਭੱਜਦੇ ਨੇ। ਇੱਥੇ ਹੀ ਦਿਖਾ ਦੇ ਕੋਈ। ਇਹਦੀ ਉਮਰ ਕਿੰਨੀ ਕੁ ਹੋਊਗੀ ਬਾਈ?
ਇਹ ਵੀ ਉਮਰ ਹੈਗੀ ਆ ਵੀਰੇ ਅੱਠ ਕੁ ਮਹੀਨਿਆਂ ਦੀ।
ਸੱਤ ਅੱਠ ਮਹੀਨਿਆਂ ਦੀ।
ਹਾਂ
ਰਿਕਾਰਡ ਰਿਕੂਡ ਚੰਗਾ ਇਹਦਾ, ਰਿਕਾਰਡ ਇਹਦਾ ਹੈਗਾ ਚੰਗਾ।
ਹਾਂਜੀ, ਚੰਗਾ।
ਚੰਗੀ ਜੇ ਆਪਾਂ ਗੱਲ ਕਰ ਲਈਏ, ਚੰਗੀ ਮਿਲਕ ਵਾਲੀ ਗਾਂ ਦੀ ਬੱਚੀ ਆ ਇਹ। ਤੇ ਬਾਕੀ ਸਭ ਤੋਂ ਮੇਨ ਗੱਲ ਆ ਜਿਹੜੀ, ਜਿਹੜਾ ਇਹਦਾ ਸਟਰਕਚਰ ਆ ਨਾ, ਢਾਂਚਾ, ਉਹਦਾ ਮਤਲਬ ਕਿ ਮਜ਼ਬੂਤ ਆ ਗਿਆ ਪੂਰਾ।
ਬੈ ਐ
ਪੂਰੇ ਮਜ਼ਬੂਤ ਢਾਂਚੇ ਚ ਆ ਗਈ। ਲੈਗ ਸਕੋਰ ਤੋਂ ਲਾਲਾ, ਇਹਦੀ ਬਾਡੀ ਬੂਡੀ ਤੋਂ ਲਾਲਾ, ਉੱਤੋਂ ਪੂਰੇ ਮਜ਼ਬੂਤ ਢਾਂਚੇ ਚ ਆ ਗਈ ਵੀ ਜਿਵੇਂ ਛੇਤੀ ਬੈਠਣ ਬੂਠਣ ਵਾਲਾ ਸਿਸਟਮ ਨਹੀਂ ਹੈਗਾ ਇਹਦਾ। ਲੈਗ ਸਕੋਰ ਵੀ ਪੂਰਾ ਮਜ਼ਬੂਤ ਆ ਤੇ ਮੇਨ ਗੱਲ ਆ ਜਿਹੜੀ ਯਾਰ ਇਹਦੇ ਉੱਤੇ ਹਜੇ ਪਿੰਡੇ ਤੇ ਲੂਈ ਆ। ਆ ਲੂਈ ਤੁਹਾਨੂੰ ਦੱਸਦੀ ਵੀ ਹੋਊਗੀ ਇਹਦੀ ਉਮਰ ਦਾ ਆਈਡੀਆ ਵੀ ਇਹਦੀ ਉਮਰ ਕਿੰਨੀ ਕਾ। ਇਹਦੇ ਪੈਸੇ ਕਿੰਨੇ ਲੈ ਲਾਂਗੇ?
ਇਹ ਪੱਚੀ ਹਜ਼ਾਰ ਦੀ ਦੇ ਦਾਂਗੇ।
ਪੱਚੀ ਦਾ ਜ਼ਿਆਦਾ ਯਾਰ, ਥੋੜਾ ਜ਼ਿਆਦਾ ਲੱਗਦਾ ਪੱਚੀ ਮੈਨੂੰ। ਘਰ ਦੇ ਮੰਨਦਾ ਹੈ, ਹੋਰ ਕਰਦੇ ਥੋੜਾ ਜਿਹਾ
ਚੌਵੀ ਹਜ਼ਾਰ ਦੀ ਦੇ ਦਾਂਗੇ, ਚੌਵੀ ਹਜ਼ਾਰ ਦੀ ਦੇ ਦਾਂਗੇ। ਹਾਂ, ਮਾਨਦਾਨ ਕਰਦਾ ਵਿੱਚੋਂ ਜੀ, ਮਾਨਦਾਨ ਕਰਦਾ ਜੀ।
ਹੈ, ਹੋਰ ਵੀ ਕਰ ਦਾਂਗੇ, ਕਰ ਦਾਂਗੇ।
ਚਲ ਕਰਦਾ ਜੀ, ਕੋਈ ਚੱਕਰ ਨਹੀਂ।
ਬਾਈ ਕਹਿੰਦਾ ਯਾਰ ਹੋਰ ਵੀ ਕਰ ਦਾਂਗੇ।
ਬਾਈ ਹਜ਼ਾਰ ਦੀ ਦੇ ਦਾਂਗੇ ਬਾਈ, ਠੀਕ ਹੈ, ਬਾਈ ਹਜ਼ਾਰ ਦੀ ਦੇ ਦਾਂਗੇ।
ਹੈ ਆ ਬਾਈ ਹਜ਼ਾਰ ਦੀ ਦੇ ਦੂਗਾ ਬਾਈ ਤੇ ਛੋਟ ਛੱਪਾ ਥੋੜਾ ਬਹੁਤਾ ਮਾਨਤਾਨ ਉਹ ਚ ਹੋ ਜਾਊਗਾ। ਕੁਆਲਿਟੀ ਹੈਗੀ ਆ ਚੰਗੀ। ਟੀਕਾ ਤਾਂ ਨਹੀਂ ਪਤਾ ਕਿਹੜੇ ਟੀਕੇ ਦੀ ਆ?
ਠੀਕ ਹੈ, ਨਹੀਂ ਪਤਾ ਜਿਹੜੀ ਮਾਂ ਥੱਲੇ ਦੁੱਧ ਹੈਗਾ ਤੀਹ ਬੱਤੀ ਕਿਲੋ ਜੀ।
ਠੀਕ ਹੈ ਗੱਲ ਆ।
ਹਾਂਜੀ,
ਟੀਕੇ ਦਾ ਬਾਈ ਕਹਿੰਦਾ ਪਤਾ ਨਹੀਂ, ਟੀਕਾ ਮੈਂ ਵੀ ਨਹੀਂ ਕਹਿੰਦਾ ਵੀ ਫਲਾਨੇ ਟੀਕੇ ਦੀ ਆ, ਪਰ ਕੁਆਲਿਟੀ ਬੱਚੀ ਦੀ ਕੁੱਲ ਮਿਲਾ ਕੇ ਚੰਗੀ ਆ, ਲੂਈ ਆ, ਕਿਉਂਕਿ ਉਮਰ ਛੋਟੀ ਹੈ ਇਹਦੀ। ਤੇ ਹੁਣ ਮਾਰਦੇ ਗਰੀ ਆ ਬੱਚੀ ਤੇ ਕੈਮਰਾ। ਇਹਦੀ ਉਮਰ ਕਿੰਨੀ ਕਾ ਬਾਈ? ਇਹਦੀ ਵੀ ਛੋਟੀ ਲੱਗਦੀ ਆ ਨਾ।
ਇਹਦੀ ਉਮਰ ਹੈਗੀ ਪੰਜ ਕੁ ਮਹੀਨੇ ਦੀ। ਹਾਂ, ਪੰਜ ਛੇ ਮਹੀਨੇ ਦੀ ਉਮਰ ਹੈ ਜੀ।
ਹਾਂ, ਇਹ ਵੀ ਪੰਜਾਂ ਛੇਆਂ ਮਹੀਨਿਆਂ ਦੀ ਆ। ਇਹਦੀ ਮਾਂ ਦਾ ਦੁੱਧ ਦਾ ਪਤਾ ਕੁਛ ਬਾਈ?
ਪੱਚੀ ਛੱਬੀ ਕਿਲੋ ਦਾ ਰਿਕਾਰਡ ਹੈ ਜੀ ਮਾਂ ਦਾ ਜੀ।
ਠੀਕ ਆ। ਉਹ ਨਾਰਮਲ ਜੇ ਗੱਲ ਕਰ ਲਈਏ ਫਾਰਮ ਚ ਗਾਵਾਂ ਆਪਾਂ ਪੱਚੀ ਦੇ ਕਿਹੜੀ ਹੁੰਦੀ ਆ ਨਾ, ਵੀਹ ਪੱਚੀ।
ਹਾਂ, ਖੁੱਲੀਆਂ ਆਈਆਂ ਸਾਰੇ ਕਰਕੇ ਅੱਛੇ ਕਰਕੇ ਕਰਦੇ, ਸਾਰੇ ਖੁੱਲੀਆਂ ਆਈਆਂ ਨੇ।
ਠੀਕ ਆ ਗੱਲ ਵੀ ਉਹ ਮਾਰਦੀਆਂ ਨੇ ਛਾਲਾਂ ਜਦੋਂ ਹੁਣ ਤੋਰਦੇ ਆਪਾਂ।
ਹਾਂ, ਸਾਲਾਂ ਮਾਰਦੇ ਆਹ ਛੱਡਤੀ ਤੜਕੇ ਮੈਂ ਇੱਧਰ ਭੱਜੀ ਫਿਰਦੀ ਰਹੀ ਵਿਹੜੇ, ਮੈਂ ਤੇਰੇ ਛੱਟਣਾ ਖਾਲੇ ਉੱਥੇ ਕੱਚਾ ਥਾਂ ਜੀ ਪੱਕਾ ਨੇ।
ਠੀਕ ਠੀਕ ਆ ਗੱਲ। ਇਹਦੇ ਇਹਦੇ ਪੈਸੇ ਕਿੰਨੇ ਲੈ ਲਾਂਗੇ ਆ ਬੱਚੀ ਦੇ?
ਇਹ ਪੰਦਰਾਂ ਹਜ਼ਾਰ ਦੀ ਦੇ ਦਾਂਗੇ ਵੀਰੇ, ਪੰਦਰਾਂ ਹਜ਼ਾਰ ਦੇ ਦਾਂਗੇ।
ਹੈ ਇਹ ਚੋਂ ਵੀ ਕਰ ਦਿਆਂਗੇ ਮਾਨਤਾਨ ਆ।
ਕਰਦਾ ਮਾਨਤਾਨ ਇਹ
ਬਾਈ ਕਹਿੰਦਾ ਮਾਨਤਾਨ ਪੰਦਰਾਂ ਹਜ਼ਾਰ ਚੋਂ ਵੀ ਕਰ ਦਿਆਂਗੇ। ਤੇ ਹੁਣ ਮਾਰਦੇ ਗਰੀ ਆ ਕੱਟੀ ਤੇ ਓਏ, ਇਹ ਤੇ ਮਾਰਦੇ ਦਿਖਾ ਦੇ ਸਮਾਰ ਕੇ। ਇਹ ਵੀ ਜੈਡ ਬਲੈਕ ਹੀ ਆ ਗਈ ਬਿਲਕੁਲ ਤੇ ਕੁਆਲਿਟੀ ਕਬੂਲਟੀ ਇਹਦੀ ਵੀ ਚੰਗੀ ਆ। ਇਹਨੂੰ ਤੋੜ ਦੇਗਾ ਖੋਲ ਕੇ?
ਤੋੜ ਦੇਣੇ, ਤੋੜ ਦੇਣੇ, ਆ ਜਾਓ।
ਹਾਂ, ਇਹ ਵੀ ਤੋੜ ਦੋ ਜੀ। ਇਹਦੀ ਉਮਰ ਕਿੰਨੀ ਕਹੂਗੇ ਜੀ?
ਇਹਦੀ ਉਮਰ ਹੋਊ ਵੀਰੇ ਮੈਨੂੰ ਲੱਗਦਾ ਨੌ ਕੁ ਮਹੀਨਿਆਂ ਦੇ ਲਗਭਗ ਹੋਊਗੀ।
ਨੌ ਦਸ ਮਹੀਨਿਆਂ ਦੇ।
ਹਾਂ,
ਇਹਦੀ ਮਾਂ ਦਾ ਕੀ ਰਿਕਾਰਡ ਆ?
ਵੀਹ ਕਿਲੋ ਦਾ ਰਿਕਾਰਡ ਆ।
ਵੀਹ ਖਾਸਾ ਹੁੰਦਾ ਉਹ
ਨਹੀਂ ਬੰਦੇ ਘਰੇ ਖੜੇ ਦਿਖਾ ਦਾਂਗੇ ਆਪਾਂ, ਕੋਈ ਚੱਕਰ ਨਹੀਂ।
ਹੈ। ਕਰਾ ਦਾਂਗੇ ਤਸੱਲੀ।
ਹਾਂ, ਸੂਣ ਵਾਲੇ ਰਹਿੰਦੇ ਨੇ, ਦਸ ਪੰਦਰਾਂ ਦਾ ਲੈਂਦੀ ਆ।
ਹਾਂ, ਇਹਦੀ ਮਾਂ ਦਾ ਹੈਗਾ ਵੀਹ ਕਿਲੋ ਦਾ ਰਿਕਾਰਡ, ਉਮਰ ਹੈਗੀ ਆ ਦਸ ਗਿਆਰਾਂ ਮਹੀਨੇ ਤੇ ਹੈਗੀ ਆ ਜੈਡ ਬਲੈਕ। ਕੁਆਲਿਟੀ ਕਬੂਲਟੀ ਚੰਗੀ ਆ ਤੇ ਜਿਹੜੀ ਸਿੰਗ ਦੀ ਕੁਆਲਿਟੀ ਬਣਾਊਗੀ ਉਹ ਬਣਾਊਗੀ ਬਿਲਕੁਲ ਰਿੰਗ ਸਿੰਗ।
ਬਸ
ਥਾਣੇ ਦੇ ਸਿੰਗਲ ਚਾਰ ਹੀ ਨੇ ਤੇ ਬਰੀਕੀਆਂ ਬਰੂਕੀਆਂ ਕੱਟੀ 'ਚ ਚੰਗੀਆਂ ਨੇ। ਤੇ ਬਾਕੀ ਅੱਗੇ ਸੱਜਣੋ ਕੁਆਲਿਟੀ ਇਹਦੀ ਚੰਗੀ ਬਣਨੀ ਆ ਜਾ ਕੇ ਤੇ ਝੋਲ ਝੂਲ ਵੀ ਚੰਗੀ ਬਣਾਊਗੀ ਥੱਲਿਓਂ। ਤੇ ਥਾਣੇ ਦੇ ਆਗੇ ਸਿੰਗਲ ਚਾਰ, ਕੋਈ ਫਾਲਤੂ ਥਾਣ ਨਹੀਂ। ਇਹਦੀ ਮਾਂ ਦਾ ਬਾਈ ਕਹਿੰਦਾ ਅਠਾਰਾਂ ਵੀਹ ਕਿਲੋ ਦਾ ਰਿਕਾਰਡ ਹੈ। ਉਹ ਬਾਈ ਡੈਰੀ ਚੋਂ ਲੈ ਕੇ ਆਇਆ ਕਿਸੇ ਸੱਜਣ ਤੋਂ, ਉੱਥੇ ਇਹਦੀ ਮਾਂ ਦੁਬਾਰੇ ਸੂਣ ਵਾਲੀ ਹੈ। ਦਸਾਂ ਦਿਨਾਂ ਤੱਕ ਬਾਈ ਕਹਿੰਦਾ ਸੂਪੂਗੀ। ਉਹ ਬਾਅਦ ਜੇ ਕਿਸੇ ਸੱਜਣ ਨੇ ਤਸੱਲੀ ਕਰਨੀ ਆ, ਕਹਿੰਦਾ ਆਪਾਂ ਤਸੱਲੀ ਵੀ ਕਰਾ ਦਾਂਗੇ। ਇਹਦੇ ਪੈਸੇ ਕਿੰਨੇ ਲੈ ਲਾਂਗੇ ਕਿ ਜੀ?
ਇਹ ਅਠਾਰਾਂ ਹਜ਼ਾਰ ਦੀ ਦੇ ਦਾਂਗੇ ਜੀ।
ਸਿਰਫ ਅਠਾਰਾਂ ਦੀ, ਅਠਾਰਾਂ ਚੋਂ ਵੀ ਆ ਬਾਈ ਕਹਿੰਦਾ ਅਠਾਰਾਂ ਚ ਵੀ ਮਾਨਤਾਨ ਕਰ ਦਾਂਗੇ।
ਹਾਂ, ਮਾਨਤਾਨ ਕਰਾਂਗੇ। ਹਾਂਜੀ,
ਇੱਥੇ ਦਿਖਾ ਦੇ ਗਹਿਰੀ ਸਮਾਰ ਕੇ ਓਏ। ਸਿੰਘ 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 ਬਿਲਕੁਲ ਕੁੰਡਾ ਕਰੂਗੀ, ਮੋੜੂਗੀ। ਤੇ ਮੇਨ ਗੱਲ ਆ ਠੰਡੀ ਸੀਲ ਆ ਤੇ ਕੁਆਲਿਟੀ ਟੋਪਰ ਆ ਤੇ ਆ ਗਈ ਸਾਰੀ ਬਿਲਕੁਲ ਜੈਡ ਬਲੈਕ
ਉਹ ਮੈਂ ਹਰਿਆਣੇ ਚ ਉਹਦੀ ਕੱਟੀ ਆ।
ਆ। ਉਹ ਨਾਲ ਵਾਲੀ ਕੱਟੀ ਤੇ ਵੀ ਮਾਰਦੇ ਹੁਣ, ਉਹ ਵੀ ਤੋੜ ਦੇ ਜੀ ਖੋਲ ਕੇ ਮਾੜੀ ਜੀ।
ਹਾਂ,
ਇਹਦੀ ਉਮਰ ਘੱਟ ਹੋਣੀ ਇਹਦੇ ਨਾਲ ਹਨਾ?
ਇਹਦੀ ਘੱਟ, ਇਹਦੀ ਮੇਰੇ ਖਿਆਲ ਸੱਤ ਅੱਠ ਮਹੀਨੇ ਦੇ ਹੋਊਗੀ।
ਇਹਦੀ ਕਿੰਨੀ ਕੁ ਹੋਊਗੀ? ਹਾਂ, ਇਹ ਹੋਊਗੀ ਸੱਤਾਂ ਅੱਠਾਂ ਮਹੀਨਿਆਂ ਦੀ।
ਹਾਂ, ਇਹ ਜਗਾੜ ਜੁਗੜ ਬਹੁਤ ਥੱਲੇ ਦੇ।
ਸਿੰਗ ਇਹ ਵੀ ਮੋੜ ਦੀ ਵਗੀ ਆਉਂਦੀ ਆ। ਆ ਇਹ ਬਾਈ ਕਹਿੰਦਾ ਝੋਲੀ ਝੂਲੀ ਚੰਗੀ ਦਿਖਾਉਂਦੀ ਆ।
ਦੇਖ,
ਇਹ ਥੋੜੀ ਜਿਹੀ ਘੱਟ ਸਾਂਭ ਕਰੀ ਹੋਈ ਹੈ ਕਿਸੇ ਦੀ ਨਾ, ਉਹ ਥੱਲੋਂ ਇਹਦਾ ਸਿਸਟਮ ਚੰਗਾ। ਇਹਦੀ ਉਮਰ ਸੱਤ ਅੱਠ ਮਹੀਨੇ ਦੀ। ਇਹਦੀ ਮਾਂ ਦਾ ਕੀ ਰਿਕਾਰਡ ਆ ਬਾਈ?
ਅਠਾਰਾਂ ਉੱਨੀ ਕਿਲੋ ਦਾ ਘਾਟ ਹੈ।
ਅੱਛਾ, ਇਹਦੀ ਮਾਂ ਵੀ ਦਿਖਾ ਦਾਂਗੇ।
ਹਾਂ, ਇਹ ਦੋਨਾਂ ਕੱਟੀਆਂ ਦਿਖਾ ਦਾਂਗੇ।
ਆ ਮਾਵਾਂ ਬਾਈ ਕਹਿੰਦਾ ਦੋਨਾਂ ਕੱਟੀਆਂ ਨੇ ਮਾਵਾਂ, ਬਾਈ ਕਹਿੰਦਾ ਆਪਾਂ ਦਿਖਾ ਦਾਂਗੇ ਉੱਥੇ ਚੱਲ ਕੇ ਤੁਹਾਨੂੰ ਇਹਦੀ ਝੋਲੀ ਦਿਖਾਉਣਾ ਮੈਂ। ਝੋਲੀ ਇਹਦੀ ਐ ਆ ਜਿਵੇਂ ਗੱਬਣਾਂ ਦੀ ਹੁੰਦੀ ਆ, ਜਿਵੇਂ ਗੱਬਣ ਪਸ਼ੂ ਦੇ ਹੁੰਦੇ ਆ ਜਿਹੜੇ ਆਹ ਵਾਲ ਜੇ ਆ ਗਏ ਨਾ, ਆਹ ਭੂਰੇ ਜਿਹੇ ਲੱਗਦੇ ਨੇ ਤੁਹਾਨੂੰ, ਇਹ ਇਹਦੇ ਹੁਣ ਉੱਤਰ ਜਾਣੇ ਸੱਜਣੋਂ। ਤੇ ਉਦੋਂ ਬਾਅਦ ਕੁਆਲਿਟੀ ਚੰਗੀ। ਇੱਥੋਂ ਇੱਥੋਂ ਦਿਖਾ ਕਰੀ ਹਾਂ, ਤੇਰੇ ਸਦਕੇ ਦਿਖਾਈ ਦਿਖਾਈ ਨੇੜੇ ਲਾ ਕੇ ਇੱਥੋਂ ਦਿਖਾ ਦੇ। ਕੁਆਲਿਟੀ ਥੱਲਿਓਂ ਚੰਗੀ ਆ ਪੂਰੀ। ਝੋਲੀ ਤੁਹਾਨੂੰ ਐ ਲੱਗੂਗੀ ਵੀ ਜਿਵੇਂ ਗੱਬਣ ਕੱਟੀ ਦਿਖਾਉਣੇ ਆਪਾਂ ਤੁਹਾਨੂੰ। ਸੱਤਾਂ ਅੱਠਾਂ ਮਹੀਨਿਆਂ ਦੀ ਉਮਰ ਹੈ। ਇਹਦੇ ਪੈਸੇ ਕਿੰਨੇ ਲੈ ਲਾਂਗੇ?
ਇਹ ਦੇ ਦਾਂਗੇ ਚੌਦਾਂ ਹਜ਼ਾਰ ਦੀ ਦੇ ਦਾਂਗੇ, ਮਾਨਤਾਨ ਕਰ ਦਾਂਗੇ।
ਚੌਦਾਂ ਚੋਂ ਜੇ ਕਿਸੇ ਨੇ ਇਕੱਠੀਆਂ ਲੈਣੀਆਂ ਹੋਈਆਂ ਹੈ।
ਹਾਂ, ਇਕੱਠੀਆਂ ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਇੱਕ ਆਹ ਕੱਟੀ ਖੜੀ ਆ ਇੱਧਰਲੇ ਬੰਨੇ, ਇਹਦੀ ਉਮਰ ਹੈ ਇਹ ਇਹਦੀ ਉਮਰ ਜ਼ਿਆਦਾ ਨਿਆਣੀ ਲੱਗਦੀ ਹੈ ਨਾ।
ਹਾਂਜੀ, ਇਹ ਵੀ ਬਹੁਤ ਚੰਗੇ ਹੈ, ਇਹ ਵੀ ਖੋਲ ਦਨੇ। ਇਹ ਘੱਟ ਹੈ, ਇਹ ਮੇਰਾ ਸੱਤ ਕੁ ਮਹੀਨੇ ਦੀ ਆ।
ਇਹ ਕਿੰਨੀ ਕਾ? ਇਹ ਸੱਤਾਂ ਕੁ ਮਹੀਨਿਆਂ ਦੀ ਰਗੜਾ।
ਹਾਂ, ਇਹਦੀ ਕੁਆਲਿਟੀ ਬਹੁਤ ਚੰਗੀ ਆ,
ਇਹਦੀ ਉਮਰ ਆ ਗਈ ਸੱਜਣੋਂ ਸੱਤਾਂ ਮਹੀਨਿਆਂ ਦੇ ਏੜ ਗੇੜ, ਤੇ ਕੁਆਲਿਟੀ ਇਹਦੀ ਵੀ ਚੰਗੀ ਆ।
ਸਿਰ ਸੁਰ ਬਹੁਤ ਛੋਟਾ ਕੱਟੀ ਦਾ।
ਐ ਨੂੰ ਤੋੜ ਦੇ ਮਾੜੀ, ਇਹ ਇੱਥੋਂ ਘੁਮਾ ਲਾ ਬਸ। ਇਹਦਾ ਕੀ ਰਿਕਾਰਡ ਰਿਹਾ?
ਇਹਦੀ ਮਾਂ ਥੱਲੇ ਹੈਗਾ ਦੁੱਧ ਚੌਦਾਂ ਪੰਦਰਾਂ ਕਿਲੋ।
ਚੌਦਾਂ ਕੁ ਕਿਲੋ ਦਾ।
ਹਾਂ, ਸਿਰ ਦੇਖੋ ਜੀ।
ਆ ਇਹਦੀ ਮਾਂ ਦਾ ਰਿਕਾਰਡ ਹੈਗਾ ਚੌਦਾਂ ਕੁ ਕਿਲੋ ਦਾ। ਲੈ ਚੱਲ ਬਾਈ ਇਹਨੂੰ। ਇਹਦੇ ਕਿੰਨੇ ਕੁ ਪੈਸੇ ਲਵਾਂਗੇ ਜੀ ਆਪਾਂ?
ਇਹ ਤੇਰਾਂ ਹਜ਼ਾਰ ਦੀ ਦੇ ਦਾਂਗੇ ਵੀਰੇ, ਤੇਰਾਂ ਦੀ
ਹੈਂ, ਇਹਦਾ ਤੇਰਾਂ ਮੈਨੂੰ ਜ਼ਿਆਦਾ ਲੱਗਦਾ, ਇਹ ਚੋਂ ਘੱਟ ਕਰ ਦੇ।
ਹੈ ਜੀ। ਚਲੋ ਬਾਰਾਂ ਹੀ ਲੈ ਜੀ।
ਹਾਂ, ਇਹਦੀ ਉਹਨਾਂ ਨਾਲ ਥੋੜੀ ਜਿਹੀ ਕੁਆਲਿਟੀ ਦਾ ਫਰਕ ਆ ਨਾ।
ਨਾ, ਇਹ ਚੰਗੀ ਹੈ ਵੀ ਕੱਟੀ ਹੋਈ ਲੱਗਦਾ ਜੀ।
ਕੱਟੀ ਦਾ ਚੰਗੀ ਆ, ਇਹਦੀ ਮਾਂ ਦਾ ਫਿਰ ਦੁੱਧ ਘੱਟ ਆ ਨਾ ਥੋੜਾ ਜਿਹਾ।
ਹਾਂ,
ਹਾਂ, ਇਹਦੀ ਮਾਂ ਦੁੱਧ ਥੋੜਾ ਜਿਹਾ ਘੱਟ ਆ। ਫੇਸ ਕੁਆਲਿਟੀ ਕਰਾ ਦੇ ਚੈੱਕ ਉਸਤਾਦ ਇੱਥੋਂ। ਇਹ ਕਿੰਨੀ ਦੇ ਦਾਂਗੇ?
ਬਾਰਾਂ ਹਜ਼ਾਰ ਦੇ ਦਾਂਗੇ।
ਇਹ ਦੇ ਦਾਂਗੇ ਬਾਰਾਂ ਦੀ।
ਹਾਂਜੀ,
ਜੇ ਕਿਸੇ ਨੇ ਇਹ ਤਿੰਨੇ ਲੈਣੀਆਂ ਹੁਣ ਇਕੱਠੀਆਂ,
ਤਿੰਨੇ ਕਰ ਦਾਂਗੇ ਮਾਨਤਾ ਜੀ।
ਹਾਂ ਜੇ ਕਿਸੇ ਨੇ ਤਿੰਨੇ ਕੱਟੀਆਂ ਲੈਣੀਆਂ ਤਿੰਨਾਂ ਚੋਂ ਮਾਨਤਾਨ ਵੀ ਹੋ ਜਾਊਗਾ, ਦੋਨੇ ਬੱਚੀਆਂ ਦਾ ਜੋੜਾ ਲੈਣਾ ਉਹਦੇ ਚੋਂ ਵੀ ਹੋ ਜਾਊਗਾ। ਤੇ ਇੱਕ ਆ ਨੀਲੀ ਦਾ ਕੱਟਾ ਦਿਖਾ ਦੇ, ਇਹਦੀ ਫੇਸ ਕੁਆਲਿਟੀ ਦੇ ਇੱਥੋਂ ਸਾਰਾ ਕਰਾ ਦੇ ਚੈੱਕ। ਇਹ ਆ ਗਿਆ ਬਾਈ ਨੀਲੀ ਦੇ ਵਿੱਚ, ਅੱਖਾਂ ਵੀ ਨੀਲੀ ਦੇ ਵਿੱਚ ਆ ਗਈਆਂ। ਇਹਦੀ ਮਾਂ ਦਾ ਕੀ ਰਿਕਾਰਡ ਆ ਜੀ?
ਵੀਰੇ ਉਹ ਮੁੰਡੇ ਕਿਹਦਾ ਆਪਣਾ ਮਿੱਤਰ ਨੇ ਬੰਦੇ, ਉਹ ਕਹਿੰਦਾ ਵੀ ਰੋਡਿਆਂ ਵਾਲੇ ਥਾਂ ਦਾ ਕੱਟਾ ਉਹਨਾਂ ਕੋਲੇ ਦੱਸਿਆ ਸੀ, ਤੇ ਇਹਦੀ ਮਾਂ ਥੱਲੇ ਹੈਗਾ ਸੀ ਉਹਨਾਂ ਕੋਲੇ, ਮੈਂ ਛਣ ਵੇਚੀ ਆ ਤੀਜੇ ਸੂਏ, ਦੁੱਧ ਹੈਗਾ ਸੀ ਉਹ ਸਤਾਰਾਂ ਅਠਾਰਾਂ ਕਿਲੋ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਉਹ ਮੈਨੂੰ ਕਹਿੰਦਾ ਤੂੰ ਲੈ ਜਾ, ਮੈਂ ਤਾਂ ਮੈਂ ਦੇ ਤੇਰਾ।
ਇਹ ਆ ਗਿਆ ਨੀਲੀ ਰਾਵੀ ਦਾ। ਇਹਦੀ ਉਮਰ ਕਿੰਨੀ ਕੁ ਹੋਊਗੀ ਜੀ?
ਉਮਰ ਮਿਲਾ ਦੀ ਸੱਤ ਕੁ ਮਹੀਨਿਆਂ ਦੀ ਹੋਊਗੀ।
ਸੱਤਾਂ ਅੱਠਾਂ ਮਹੀਨਿਆਂ ਦੀ।
ਹਾਂ,
ਬਾ ਕਮਾ ਲਓ ਇੱਥੋਂ। ਆ ਇੱਥੇ ਇੱਥੇ ਦਿਖਾ ਦੇ ਕਰੀ ਐ ਉਹ ਮਾਰ ਕੇ। ਕੁਆਲਿਟੀ ਚੰਗੀ ਆ, ਸ਼ਕੀਨ ਪੂਰਾ ਕੱਟਾ। ਜੇ ਗੱਲਬਾਤ ਕਰ ਲਈਏ, ਆ ਗਿਆ ਪਿਓਰ ਨੀਲੀ ਚ, ਅੱਖਾਂ ਉੱਖਾਂ 'ਚ ਵੀ ਜਵਾਬ ਫੁੱਲ ਨੇ, ਤੇ ਪੈਰਾਂ ਤੋਂ ਲਾ ਕੇ ਨੱਕ ਬਾਈਟ ਆ ਗਿਆ। ਲੈ ਚੱਲ ਗਏ ਜੀ ਇਹਨੂੰ। ਤੇ ਜਿੱਥੋਂ ਬਲੈਕ ਆ ਉੱਥੋਂ ਹੈਗਾ ਬਿਲਕੁਲ ਸ਼ਾਹ ਬਲੈਕ। ਬੋਝ ਕੇ ਬੋਝ ਕੇ ਬੋਝ ਕੇ ਬੋਝ ਕੇ ਬੋਝ ਕੇ ਲਿਆ ਇਹਨੇ ਤਾਂ ਸਾਰੀ ਡਰਾਤੇ ਦੀ ਗਾਹਾਂ ਵਾਲੇ ਵੀ ਪਤੰਦਰ ਨੇ।
ਇਹਦਾ ਆਈ ਨੇ ਬਈ ਭਾਈ ਦੇ ਖੁੱਲੇ ਫਿਰਦੇ ਨੇ ਇਹ।
ਆ ਇਹ ਤੋਂ ਡਰਦਾ ਥੋੜਾ ਜਿਹਾ ਸਾਡੇ ਵਾਲੇ ਸਿਸਟਮ ਤੋਂ ਥੋੜਾ ਜਿਹਾ ਕਿਰਾਂ ਦੂਰ ਹੋ ਕੇ ਦਿਖਾ ਦੇ ਕਰੀ।
ਹੋਰ
ਇਹ ਤੋਂ ਬੰਨ ਤਾਂ ਫਿਰ ਹੁਣ ਦਿਖਾ ਦੇ ਨੇੜੇ ਲੱਗ ਕੋਈ ਗੱਲ ਨਹੀਂ। ਆ ਕਈ ਵਾਰੀ ਡਰ ਜਾਂਦਾ ਪਸ਼ੂ। ਇਹਦੇ ਪੈਸੇ ਕਿੰਨੇ ਲੈ ਲਾਂਗੇ ਜੀ?
ਇਹ ਦਸ ਹਜ਼ਾਰ ਦਾ ਦੇ ਦਾਂਗੇ ਜੀ, ਦਸ ਦਾ ਜੀ।
ਹੂੰ ਇਹ ਦੇ ਦਾਂਗੇ ਨੌ ਦਾ, ਇਹ ਚੋਂ ਕਰ ਦਾਂਗੇ ਮਾਨਦਾਨ।
ਕੋਈ ਗੱਲ ਨਹੀਂ, ਕਰ ਦਾਂਗੇ, ਤੁਸੀਂ ਕਹਿਣਾ ਕਰ ਦਾਂਗੇ ਮੰਨਣ ਕੋਈ ਗੱਲ।
ਹਾਂ, ਹਜ਼ਾਰ ਕੇ ਕਰ ਦਾਂਗੇ। ਟੈਸਟੀਕਲਾਂ ਦਾ ਸ਼ੁੱਧ ਹੈ ਕੱਟਾ ਤੇ ਸ਼ਕੀਨ ਸ਼ਕੂਨ ਹੈਗਾ ਪੂਰਾ। ਨੰਬਰ ਬੋਲ ਦਿਓ ਜੀ।
ਸਤਾਨਵੇਂ ਸੱਤ ਪਚਾਨਵੇਂ ਬਾਹਠ ਦੋ ਅਠਾਰਾਂ ਜੀ।
ਹਾਂ, ਇੱਕ ਵਾਰੀ ਹੋਰ ਬੋਲ ਦਿਓ, ਆ ਜਾਓ ਇੱਧਰ।
ਸਤਾਨਵੇਂ ਸੱਤ ਪਚਾਨਵੇਂ ਬਾਹਠ ਦੋ ਅਠਾਰਾਂ ਜੀ।
ਹਾਂਜੀ, ਸਤਾਨਵੇਂ ਸੱਤ ਪਚਾਨਵੇਂ ਬਾਹਠ ਦੋ ਸੌ ਅਠਾਰਾਂ।
ਹਾਂਜੀ
ਅੱਜ ਦੀ ਵੀਡੀਓ ਆਪਾਂ ਨੇ ਬਣਾਈ ਆ ਸੱਜਣੋ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਇੱਕ ਵਾਰੀ ਸਾਰੇ ਪਸ਼ੂਆਂ ਤੇ ਇੱਥੋਂ ਲਾ ਕੇ ਗਹਿਰੀ ਘੁਮਾ ਦੇ। ਪਸ਼ੂ ਦਿਖਾਏ ਨੇ ਤੁਹਾਨੂੰ ਅੱਠ ਤੋਂ ਨੌ, ਇੱਕ ਨੀਲੀ ਰਾਵੀ ਦਾ ਕੱਟਾ, ਤਿੰਨ ਮੋਹਰਾ ਨਸਲ ਦੀਆਂ ਕੱਟੀਆਂ, ਦੋ ਬੱਛੀਆਂ ਫਾਰਮ ਚੋਂ ਆਈਆਂ ਹੋਈਆਂ ਨੇ ਟੌਪ ਕੁਆਲਿਟੀ ਦੀਆਂ, ਤੇ ਇੱਕ ਆਹ ਤੋਕੜ ਗੱਬਣ ਬੱਛੀ ਦਿਖਾਈ ਆ। ਦੂਜਾ ਸੂਆ ਬਾਈ ਦਾ?
ਹਾਂ, ਦੂਜਾ ਤੀਜੇ ਸੂ ਜੀ,
ਹਾਂ, ਦੂਜਾ ਸੂਆ, ਤੀਜੇ ਵਾਸਤੇ ਪੰਜਾਂ ਮਹੀਨਿਆਂ ਦੀ, ਸਾਢੇ ਪੰਜ ਦੀ ਗੱਬਣਾ, ਕੱਦ ਹੈਗਾ ਫੁੱਲ ਵੱਡਾ, ਠੰਡੀ ਸੀਲ ਹੈ।
ਸਾਢੇ ਪੰਜ ਮਹੀਨੇ ਦੀ।
ਤੇ ਇੱਕ ਦਿਖਾਈ ਆ ਪਹਿਲਣ ਕੱਟੀ, ਪੂਰੀ ਸ਼ਕੀਨ, ਵੱਡੇ ਕੱਦ ਕਾਠ ਚ, ਦੰਦਾਂ ਚ ਜਿਵੇਂ ਬਾਈ ਨੇ ਦੱਸਿਆ ਵੀ ਦੋ ਕੁ ਦੰਦ ਰੇੜ ਗੇੜ ਹੈ। ਇਹਨਾਂ ਚੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।